ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਮੁੱਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬੀ ਦਾ ਇੱਕ ਅਖਾਣ ਹੈ ਵੀ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਜੀਣ ਮਾਪੇ।
ਜੀ।
ਹਾਲਾਂ ਇਸ ਚੋਂ ਬਹੁਤ ਵਾਰੀ ਸੈਲਫ ਗਲੋਰੀਫਿਕੇਸ਼ਨ ਦੀ ਗੱਲ ਹੁੰਦੀ ਹੈ, ਜਿਵੇਂ ਮੋਦੀ ਸਰਕਾਰ ਆਪਣਾ ਆਪਾ ਗਲੋਰੀਫਾਈ ਕਰਦੀ ਰਹੀ ਹੈ ਔਰ ਹੁਣ ਜਿਹੜਾ ਉਹ ਆਨੇ ਵਾਲੀ ਥਾਂ ਤੇ ਉਹਨਾਂ ਨੂੰ ਬਿਠਾ ਦਿੱਤਾ ਹੈ, ਸਾਰਾ ਜੋ ਕੁਝ ਇੰਟਰਨੈਸ਼ਨਲੀ ਜਾਂ ਉਸ ਖਿੱਤੇ 'ਚ ਵਾਪਰ ਰਿਹਾ।
ਜੀ।
ਇੱਕ ਹੈ ਜਿਹਨੂੰ ਅਸੀਂ ਜਦੋਂ ਇਹ ਕਹਿੰਦੇ ਆ ਕਿ ਭਾਈ ਜਿਹੜਾ ਚੋਰ ਹੈ, ਜੇ ਉਹੀ ਥਾਣੇਦਾਰ ਹੋਏ ਤੇ ਉਹੀ ਜੱਜ ਹੋਏ, ਤੇ ਫਿਰ ਅਲਟੀਮੇਟਲੀ ਉਸ ਸੁਸਾਇਟੀ ਦਾ ਜਾਂ ਉਸ ਖਿੱਤੇ ਦਾ ਕੀ ਹਾਲ ਹੋਏਗਾ। ਅੱਜ ਭਾਰਤ ਦੇ ਵਿੱਚ ਇਹ ਚੀਜ਼ਾਂ ਬੜੀ ਸਪਸ਼ਟਤਾ ਦੇ ਨਾਲ ਦੇਖੀਆਂ ਜਾ ਸਕਦੀਆਂ ਨੇ।
ਜੀ।
ਮੀਡੀਆ ਤਾਂ ਆਲਰੇਡੀ ਮੇਨ ਸਟ੍ਰੀਮ ਹੋਏ ਜਾਂ ਖੇਤਰੀ ਹੋਏ, ਉਹ ਹਿੰਦੂਤਵੀਆਂ ਨੇ ਜਾਂ ਉਸ ਨੂੰ ਖਰੀਦਿਆ ਜਾਂ ਉਹਨਾਂ ਨੂੰ ਸਾਇਲੈਂਟ ਕਰਾ ਦਿੱਤਾ, ਜਾਂ ਜਿਹੜਾ ਮੀਡੀਆ ਦਾ ਕੰਟਰੋਲ ਹੀ ਉਹਨਾਂ ਵੱਡੇ ਘਰਾਣਿਆਂ ਕੋਲ ਹੈ ਜਿਹੜੇ ਸਿੱਧੇ ਤੌਰ ਦੇ ਉੱਤੇ ਮੋਦੀ ਨੂੰ ਜਾਂ RSS ਨੂੰ ਪਾਵਰ ਦੇਣ ਦੇ ਲਈ ਜਿਨ੍ਹਾਂ ਦੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈ।
ਜੀ।
ਦੂਸਰਾ ਪਾਰਟ ਅਦਾਲਤਾਂ। ਅਸੀਂ ਬੇਸ਼ੱਕ ਜਦੋਂ ਸਿੱਖਾਂ ਦੇ ਮਾਮਲੇ 'ਚ ਜਾਂ ਈਵਨ ਮੁਸਲਮਾਨਾਂ ਦੇ ਮਾਮਲੇ 'ਚ ਵੀ ਦੇਖਦੇ ਰਹੇ ਸਾਰੇ ਪੀਰੀਅਡ 'ਚ, ਮੁਸਲਮਾਨਾਂ ਦੇ ਮਾਮਲੇ 'ਚ ਤਾਂ 47 ਤੋਂ ਬਾਅਦ ਹੀ ਹੁਣ ਇਹ ਪਤਾ ਲੱਗਦਾ ਜਿਹਨੂੰ ਇਹ ਦੰਗੇ ਕਹਿੰਦੇ ਸੀ, ਇਨਫੈਕਟ ਉਹ ਵਨ ਸਾਈਡਡ ਕਿਲਿੰਗਸ ਹੀ ਹੁੰਦੀਆਂ ਸੀ ਮੁਸਲਮਾਨਾਂ ਦੀਆਂ, ਜਿਵੇਂ ਨਵੰਬਰ 84 'ਚ ਸਿੱਖਾਂ ਦੇ ਨਾਲ ਹੋਇਆ।
ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਸੀ ਕਿ ਕੋਈ ਨਾ ਕੋਈ ਇਮਾਨਦਾਰ ਜੱਜ ਕਿਸੇ, ਹਾਲਾਂ ਲੋਕਲ ਲੈਵਲ ਤੇ ਜਿਹੜੀਆਂ ਅਦਾਲਤਾਂ ਨੇ, ਡਿਸਟ੍ਰਿਕਟ ਲੈਵਲ ਤੇ, ਉਹ ਤਾਂ ਸਟੇਟ ਗਵਰਨਮੈਂਟ ਦੇ ਪ੍ਰਭਾਵ 'ਚ ਹੁੰਦੀਆਂ।
ਜੀ।
ਹਾਈ ਕੋਰਟ ਥੋੜ੍ਹੇ ਬਹੁਤ ਫ੍ਰੀ ਹੁੰਦੇ ਸੀ ਖਾਸ ਤੌਰ ਤੇ ਕੁਝ ਮਾਮਲਿਆਂ 'ਚ, ਪਰ ਕਈ ਵਾਰ ਹਾਈ ਕੋਰਟ ਵੀ ਇਨਫਲੂਐਂਸ ਹੋ ਜਾਂਦੇ ਰਹੇ। ਸੁਪਰੀਮ ਕੋਰਟ ਬਾਰੇ ਇਹ ਸੀ ਕਿ ਕੁਝ ਕੇਸਾਂ ਨੂੰ ਛੱਡ ਕੇ ਜਿਹਦੇ 'ਚ ਕਿ ਸੈਂਟਰ ਗਵਰਨਮੈਂਟ ਜਾਂ ਉਹਦੇ ਕੋਈ ਖਾਸ ਨਹਿਰੂ ਜਾਂ ਇੰਦਰਾ ਗਾਂਧੀ ਜਾਂ ਉਸ ਲੈਵਲ ਦੇ ਬੰਦਿਆਂ ਦੇ ਨਿੱਜੀ ਹਿੱਤ ਹੋਣ, ਬਹੁਤ ਵਾਰ ਉਹ ਆਮ ਹਾਲਤਾਂ 'ਚ ਪ੍ਰਭਾਵ ਨਹੀਂ ਸੀ ਕਬੂਲਦੇ। ਹਾਲਾਂਕਿ ਹੁਣ ਇਹ ਸਾਰੀਆਂ ਹੀ ਨੋਸ਼ਨਸ ਬਦਲ ਦਿੱਤੀਆਂ ਨੇ ਹਿੰਦੂਤਵੀਆਂ ਨੇ। ਔਰ ਇਹ ਸਭ ਦਾ ਉਹਦੇ 'ਚ ਅਸੀਂ ਦੇਖਦੇ ਹਾਂ ਕਿ ਜਿਵੇਂ ਇਲਾਹਾਬਾਦ ਹਾਈ ਕੋਰਟ ਨੇ ਇੰਦਰਾ ਗਾਂਧੀ ਦੀ ਇਲੈਕਸ਼ਨ ਕਰਪਟ ਪ੍ਰੈਕਟਿਸ ਕਰਕੇ ਸੈਟ ਅਸਾਈਡ ਕਰ ਦਿੱਤੀ ਸੀ, ਜਦੋਂ ਕਿ ਜੈ ਪ੍ਰਕਾਸ਼ ਨਾਰਾਇਣ ਦੀ ਜਿਹੜੀ ਹੈ ਪੂਰਨ ਕ੍ਰਾਂਤੀ ਲਹਿਰ ਚੱਲ ਰਹੀ ਸੀ ਔਰ ਇੰਦਰਾ ਗਾਂਧੀ ਦੇ ਅਸਤੀਫੇ ਦੀ ਮੰਗ ਨੇ ਜ਼ੋਰ ਫੜਿਆ, ਪਰ ਸੁਪਰੀਮ ਕੋਰਟ ਨੇ ਫਿਰ ਉਹ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਜਿਹੜਾ ਉਹ ਬਦਲ ਦਿੱਤਾ ਸੀ।
ਜੀ।
ਸੋ ਇਵੇਂ ਤਾਂ ਰਿਹਾ ਇਸ ਲੈਵਲ ਤੇ, ਪਰ ਅੱਜ ਜੋ ਪ੍ਰਭਾਵ ਨਜ਼ਰ ਆ ਰਿਹਾ ਕਿ ਵੀ ਜਿਵੇਂ ਪੁਲਿਸ ਨੂੰ ਸਿੱਧੇ ਤੌਰ ਦੇ ਉੱਤੇ, ਉਹ ਤਾਂ ਸਟੇਟ ਦੇ ਥੱਲੇ ਹੁੰਦੀ ਹੈ, ਸੁਰੱਖਿਆ ਦਸਤੇ ਸੈਂਟਰ ਦੀ ਕਮਾਂਡ, ਔਰ ਯੂਪੀ ਦੇ ਵਿੱਚ 5 ਅਟੈਕ ਪਿਛਲੇ ਸਮੇਂ ਜਦੋਂ ਦਾ ਆਦਿੱਤਿਆਨਾਥ ਯੋਗੀ ਆਇਆ ਉਹ ਪੁਲਿਸ ਦੇ ਉੱਤੇ ਹੋਏ ਨੇ, ਜਿਨ੍ਹਾਂ 'ਚ SSP ਦੇ ਘਰ ਤੇ ਹਮਲਾ ਵੀ ਸ਼ਾਮਲ ਹੈ।
ਜੀ। ਜੀ।
ਔਰ ਅਦਾਲਤੀ ਸਿਸਟਮ ਦੀ ਜੇ ਗੱਲ ਕਰੀਏ ਤੇ ਜਦੋਂ ਦਾ ਇਹ ਜਸਟਿਸ ਖਹਿਰ ਕਹਿਰ ਜਾਂ ਖੈਰ ਜੋ ਵੀ ਹੈ, ਇਹ ਚੀਫ ਜਸਟਿਸ ਬਣਾਇਆ ਪੱਗ ਵਾਲਾ ਬੰਦਾ। ਬਹੁਤ ਸਾਰੇ ਫੈਸਲੇ ਜਿਹੜੇ ਨੇ ਉਹ ਮੋਦੀ ਸਰਕਾਰ ਦੇ ਫੇਵਰ ਵਾਲੇ, ਔਰ ਉਹਦੇ 'ਚ ਹੁਣ ਜਿਵੇਂ ਇੱਕ ਕੇਸ ਟ੍ਰਿਪਲ ਤਲਾਕ ਦਾ ਲੱਗਾ ਹੋਇਆ ਹੈ, ਕਿਉਂਕਿ ਆਰਐਸਐਸ ਦੇ ਏਜੰਡੇ ਦੇ ਵਿੱਚ ਮੁਸਲਮ ਪਰਸਨਲ ਲਾਅ ਨੂੰ ਖਤਮ ਕਰਨਾ ਹੈ। ਕਿੱਥੇ ਤਾਂ ਸਿੱਖ ਮੰਗਦੇ ਸੀ ਕਿ ਜੀ ਸਾਡਾ ਪਰਸਨਲ ਲਾਅ ਹੋਣਾ ਚਾਹੀਦਾ ਹੈ, ਜਿਵੇਂ ਮੁਸਲਮਾਨਾਂ ਦਾ ਹੈਗਾ ਜਾਂ ਈਸਾਈਆਂ ਲਈ ਹੈ ਜਾਂ ਪਾਰਸੀਆਂ ਲਈ ਹੈ ਜਾਂ ਯਹੂਦੀਆਂ ਲਈ ਹੈ। ਪਰ ਹੁਣ ਨਾ ਰਹੇ ਬਾਂਸ ਨਾ ਵਜੇ ਬੰਸਰੀ, ਸਾਨੂੰ ਤਾਂ ਕੀ ਇਹਨਾਂ ਨੇ ਦੇਣਾ ਹੈ?
ਬਾਂਸਰੀ।
ਜਿਹੜੇ ਐਗਜ਼ਿਸਟ ਕਰਦੇ ਲਾਅ ਨੇ, ਜਿਹਨਾਂ 'ਚ ਮੁਸਲਿਮ ਪਰਸਨਲ ਲਾਅ ਜਿਹੜਾ ਉਹ ਬੜਾ ਕੰਪਰੇਹੈਂਸਿਵ ਲਾਅ ਹੈ, ਜਿਹਦੇ 'ਚ ਉਹਨਾਂ ਦੇ ਵਿਆਹ, ਉਹਨਾਂ ਦੇ ਤਲਾਕ ਜਾਂ ਖਰਚਾ ਜਾਂ ਮਿਹਰ, ਜੋ ਵੀ ਉਹਨਾਂ ਦਾ ਇਸਲਾਮਿਕ ਪ੍ਰੋਸੀਜਰ ਹੈ, ਉਹਨੂੰ ਐਕਨੋਲਜ ਕੀਤਾ ਹੋਇਆ। ਔਰ ਉਹਦੇ ਮਾਮਲੇ 'ਚ ਵੀ ਜਿਸ ਅੰਦਾਜ਼ ਦੇ ਵਿੱਚ ਬੈਂਚ ਇਹਨਾਂ ਦਾ ਸੁਣਵਾਈ ਕਰ ਰਿਹਾ ਹੈ, ਉਹ ਜ਼ਾਹਰ ਹੈ ਕਿ ਵੀ ਉਸ ਦੇ ਵਿੱਚ ਵੀ ਇਹਨਾਂ ਨੇ ਰਾਹ ਪੱਧਰਾ ਕਰ ਦੇਣਾ ਹੈ ਹਿੰਦੂਤਵੀ ਜਨੂਨੀਆਂ ਦਾ ਕਿ ਉਹਨਾਂ ਨੇ। ਔਰ ਇਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਆਰਟੀਕਲ 370 ਖਤਮ ਕਰਨ ਦੇ ਲਈ ਜਿਸ ਕਿਸਮ ਦੇ ਹੱਲ ਇਹ ਸੁਬਰਾਮਨੀਅਮ ਸਵਾਮੀ ਵਰਗੇ ਸੁਝਾਅ ਰਹੇ ਨੇ, ਉਹਦੇ 'ਚ ਵੀ ਅਲਟੀਮੇਟਲੀ ਉਹ ਇੱਕ ਰੇੜਕਾ ਉੱਥੇ ਲਿਆ ਕੇ ਭਈਏ ਵਸਾ ਦੇਣਗੇ, ਜਿਵੇਂ punjab 'ਚ ਭਈਏ ਲਿਆ ਕੇ ਸਿੱਖਾਂ ਨੂੰ ਮਾਈਨੋਰਿਟੀ ਬਣਾਉਣ ਦੀ ਲਾਈਨ ਹੈ। ਪਰ ਕਿਵੇਂ ਇਹ ਤਾਂ ਜੱਜ ਲੁਕੇ ਛਿਪੇ ਢੰਗ ਨਾਲ ਪ੍ਰਭਾਵਿਤ ਕੀਤੇ ਜਾਂਦੇ ਨੇ, ਗੱਲ ਸਾਹਮਣੇ ਨਹੀਂ ਹੁੰਦੀ। ਪਰ ਯੋਗੀ ਆਦਿੱਤਿਆਨਾਥ ਜਿਹੜਾ ਕਿ ਇੱਕ ਬਿਲਕੁਲ ਗੁੰਡਾ ਕਿਸਮ ਦਾ ਬੰਦਾ ਹੈ, ਉਸ ਗੁੰਡਾਗਰਦੀ ਚੋਂ ਹੀ ਉਹ ਯੋਗੀ ਬਣਿਆ, ਉਸ ਗੁੰਡਾਗਰਦੀ ਚੋਂ ਐਮਪੀ ਬਣਿਆ। ਔਰ ਇਹਦਾ ਜੇ ਤੁਸੀਂ ਟਰੈਕ ਰੈਕਰਡ ਦੇਖੋ, ਬੇਸ਼ੱਕ 4-5 ਵਾਰ ਐਮਪੀ ਬਣਿਆ, ਪਰ ਇਹ ਪਿਛਲੇ 25-30 ਸਾਲ ਤੋਂ ਜਿੱਥੇ ਵੀ ਮੁਸਲਮਾਨਾਂ ਦੇ ਖਿਲਾਫ ਹਿੰਸਾ ਹੋਈ, ਗੁੰਡਾਗਰਦੀ ਹੋਈ, ਕਿਲਿੰਗਸ ਹੋਈਆਂ, ਉਹਦੇ 'ਚ ਫਰੰਟਲ ਰੋਲ ਇਹਦਾ ਸੀ। ਇਹਨੇ ਆਪਣੀ ਜਿਹੜੀ ਆ ਉਹ ਹਿੰਦੂ ਵਾਹਿਨੀ ਬਣਾਈ ਹੋਈ ਹੈ ਔਰ ਉਹਦੇ ਥੱਲੇ ਉਹ ਗੁੰਡਿਆਂ ਦਾ ਕੰਮ ਹੀ ਕਰਦੀ ਹੈ। ਇਸ ਕਿਸਮ ਦੇ ਇੱਕ ਗੋਰਖਪੁਰ ਦੇ ਵਿੱਚ 2007 ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਜਿਹੜਾ ਹੈ ਉਹ ਕਰਵਾਇਆ ਗਿਆ ਔਰ ਇਹਨੇ ਅਦਿੱਤਿਆਨਾਥ ਯੋਗੀ ਨੇ, ਅਜੇ ਵੀ YouTube ਦੇ ਉੱਤੇ ਵੀਡੀਓਜ਼ ਅਵੇਲੇਬਲ ਨੇ ਜਿਹਦੇ 'ਚ ਉਹਨੇ ਬਾਅਦ ਦੇ ਵਿੱਚ ਐਡਮਿਟ ਵੀ ਕੀਤਾ ਕਿ ਜੀ ਜੋ ਵੀ ਹੋਇਆ ਮੇਰੇ ਭਾਸ਼ਣਾਂ ਤੋਂ ਪ੍ਰਭਾਵਿਤ। ਭਾਸ਼ਣ ਕੀ ਮਤਲਬ ਉਹਦੀ ਕਮਾਂਡ ਹੀ ਉਹਦੀ ਸੀ। ਹੁਣ ਉਹ ਕੇਸ ਉਦੋਂ ਤੋਂ 2007 ਤੋਂ ਜਿਹੜਾ ਹੈ ਉਹ ਚੱਲ ਰਿਹਾ ਹੈ, ਪਿਛਲੇ ਆਲਮੋਸਟ 10 ਸਾਲ ਤੋਂ। ਹੁਣ ਜੋਗੀ ਚੀਫ ਮਿਨਿਸਟਰ ਬਣਿਆ ਔਰ ਜਿਹੜੀ ਖਬਰ ਹੈ ਕਿ ਜੋਗੀ ਨੇ ਉਹਦਾ ਚੀਫ ਸੈਕਟਰੀ ਜਿਹੜਾ ਯੂਪੀ ਦੇ ਹਾਈ ਕੋਰਟ ਦੇ ਵਿੱਚ ਦੇ ਰਿਹਾ ਆਪਣਾ representation, "Won't try Yogi in riots case, UP government to High Court."
ਜੀ।
ਹੁਣ ਯੂਪੀ ਗਵਰਨਮੈਂਟ ਦੇ ਬਿਹਾਫ ਤੇ ਜਿਹੜਾ ਅਕਿਊਜ਼ਡ ਖੁਦ ਹੈ ਯੂਪੀ ਦਾ ਚੀਫ ਮਿਨਿਸਟਰ, ਉਹਦਾ ਚੀਫ ਸੈਕਟਰੀ ਕੋਰਟ ਦੇ ਵਿੱਚ ਕਹਿ ਰਿਹਾ ਹੈ ਕਿ ਜੀ ਇਹ ਫਾਈਲ ਬੰਦ ਕਰ ਦਿਓ 2007 ਦੀ, ਅਸੀਂ ਨਹੀਂ ਚਾਹੁੰਦੇ ਕਿ ਵੀ ਇਸ ਦੇ ਉੱਤੇ ਕੇਸ ਚੱਲੇ।
ਜੀ।
ਔਰ ਇਹ ਖਬਰ ਹੈ, the Uttar Pradesh government today informed the Allahabad High Court that it has refused to grant sanction For the prosecution of Chief Minister Yogi Adityanath in a decade old communal riots case. ਹੁਣ ਜਦੋਂ ਚੀਫ ਮਿਨਿਸਟਰ ਦੇ ਉੱਤੇ ਕੇਸ ਚੱਲਣਾ ਹੈ ਉਹਦੀ ਉਹਨੇ ਕਿਹਾ ਜੀ ਸਾਡੀ ਸਰਕਾਰ, ਉਹ ਕਿਹਦੀ ਸਰਕਾਰ ਜਿਹਦੇ ਤੇ ਚਾਰਜ ਆ ਉਹ ਖੁਦ ਮੁੱਖ ਮੰਤਰੀ ਹੈ, ਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਕੇਸ ਚੱਲੇ। An affidavit stating that sanction has been refused for prosecuting Adityanath in the case related to the Gorakhpur riots of 2017, 2007, when he was the local MP, was filed before court by Chief Secretary Rahul Bhatnagar. The Chief Secretary had been asked to appear in person by an order dated May 7th by a division bench comprising Justice Ramesh Sinha and Umesh Chandra Srivastava. ਹੁਣ ਇਹ ਰਾਹੁਲ ਭਟਨਾਗਰ ਚੀਫ ਸੈਕਟਰੀ ਕਹਿੰਦਾ ਕੋਰਟ ਦੇ ਦੋ ਇਹਨਾਂ ਜੱਜਾਂ ਸਾਹਮਣੇ ਪੇਸ਼ ਹੋ ਕੇ ਕਿ ਜੀ ਯੂਪੀ ਸਰਕਾਰ ਚੀਫ ਮਿਨਿਸਟਰ ਦੇ ਖਿਲਾਫ ਸੈਂਕਸ਼ਨ ਜਿਹੜੀ ਹੈ ਨਹੀਂ ਕਰਦੀ ਇਹਨੂੰ ਟ੍ਰਾਇਲ ਚ ਲਿਜਾਣ ਦੀ। ਔਰ ਉਹਨਾਂ ਦਾ ਜਿਹੜਾ ਵਕੀਲ ਹੈ ਆਪੋਜ਼ਿਟ ਸਾਈਡ ਦਾ, ਮਿਸਟਰ ਨਕਵੀ, ਉਹਨੇ ਕਿਹਾ ਵੀ ਇਹ ਵੀ ਦੁਨੀਆ ਦੇ ਵਿੱਚ ਜਿਹੜਾ ਇਹ ਕਿਤੇ ਨਹੀਂ ਹੋਇਆ ਕਦੇ ਵੀ ਕਿ ਵੀ ਜਿਹੜਾ ਚੈਲੰਜ ਰਿਪੋਰਟ ਹੈ ਉਹ ਉਹਨੂੰ ਕਲੋਜ਼ ਕਰਨ ਦਾ ਆਰਡਰ ਉਹਦੇ ਵੱਲੋਂ ਹੀ ਦਿੱਤਾ ਜਾ ਰਿਹਾ ਹੈ ਜਿਹੜਾ ਕਿ ਖੁਦ ਸਬਆਰਡੀਨੇਟ ਹੈ ਉਹਦਾ। It never happened. Chief Secretary happens to be a subordinate of the Chief Minister, who is himself an accused. The refusal to grant sanction tantamount to an accused declining to prosecute himself, which has no parallel in the world, the petitioner's counsel SFA Naqvi said. ਹੁਣ ਮਤਲਬ ਇਹ ਉਹੀ ਇਹ ਹੈ ਜਿਹਨੂੰ ਤੁਸੀਂ ਗੁੰਡਾ ਰਾਜ ਕਹਿੰਦੇ ਹੋ, ਜਾਂ ਜਿਸ ਬਾਰੇ ਇੱਕ ਪੰਜਾਬੀ ਦਾ ਅਖਾਣ ਹੈ ਕਿ ਚੋਰ ਉਚੱਕਾ ਚੌਧਰੀ, ਗੁੰਡੀ ਰੰਨ ਪ੍ਰਧਾਨ। ਅੱਜ ਇਹ ਚੋਰ ਉਚੱਕੇ ਜਿਹੜੇ ਨੇ, ਜਿਹੜਾ ਕਾਤਲ ਹੈ ਉਹ ਚੀਫ ਮਿਨਿਸਟਰ ਬਣ ਗਿਆ ਔਰ ਉਹ ਚੀਫ ਮਿਨਿਸਟਰ ਅਦਾਲਤ ਨੂੰ ਕਹਿ ਰਿਹਾ ਹੈ ਆਪਣੇ ਚੀਫ ਸੈਕਟਰੀ ਰਾਹੀਂ ਕਿ ਜੀ ਕੇਸ ਬੰਦ ਕਰ ਦਿਓ, ਹੁਣ ਇਹਦੀ ਲੋੜ ਨਹੀਂ ਹੈ। ਸੋ ਇਹ ਹਾਲਤ ਹੈ। ਔਰ ਜੋ ਕੁਝ ਸਹਾਰਨਪੁਰ ਦੇ ਵਿੱਚ ਵਾਪਰਿਆ ਪਿਛਲੇ ਦਿਨਾਂ 'ਚ, ਦਲਿਤ ਬਸਤੀ ਦੇ ਵਿੱਚੋਂ ਲੰਘਦੇ ਉਹ ਰਾਣਾ ਪ੍ਰਤਾਪ ਦੇ ਨਾਂ ਥੱਲੇ ਉੱਚੀਆਂ ਜਾਤਾਂ ਵਾਲਿਆਂ ਦੀ, ਔਰ ਇਸ ਦਾ ਨਤੀਜਾ ਸੀ ਕਿ ਜਿਹੜੇ ਦਲਿਤ ਆਰਗੇਨਾਈਜ਼ ਵੀ ਨੇ ਥੋੜੇ ਬਹੁਤ, ਮਾਇਆਵਤੀ ਦੇ ਯੂਪੀ ਦਾ ਚੀਫ ਮਿਨਿਸਟਰ ਬਣਨ ਤੋਂ ਬਾਅਦ ਥੋੜਾ ਬਹੁਤ ਉਹਨਾਂ ਦੇ ਵਿੱਚ ਦਮਖਮ ਆਇਆ। ਉਹ ਹੁਣ ਸਹਾਰਨਪੁਰ ਦੇ ਵਿੱਚ ਭਾਵੇਂ ਵਾਕਿਆ ਹੋਇਆ ਹੈ, ਨਾਲ ਲੱਗਦੇ ਇਲਾਕੇ 'ਚ ਹਰਿਆਣੇ ਤੋਂ ਯੂਪੀ ਦੇ ਬਾਕੀ ਪਾਸਿਓਂ ਵੀ ਉਹ ਪਹੁੰਚੇ। ਤੇ ਹੁਣ ਪੁਲਿਸ ਜਿਹੜੀ ਹੈ ਯੂਪੀ ਦੀ police blame Dalit outfit for reigniting Saharanpur unrest. ਹੁਣ ਉਹ ਇਕੱਠੇ ਹੋਏ ਕਿ ਜੀ ਅਸੀਂ ਆਪਣੀ ਦਲਿਤ ਮਹਾਪੰਚਾਇਤ ਕਰਨੀ ਹੈ, ਜੋ ਸਾਡੇ ਨਾਲ ਘਰ ਸਾੜ ਦਿੱਤੇ ਨੇ, ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਬੰਦਿਆਂ ਨੂੰ। ਔਰ UP Police, as uneasy calm prevail in the city and its surrounding areas after 2 days of violent protests by Dalits, the district administration today claimed Bhim Army activists from Yamunanagar, Ambala and Dehradun played a key role in reigniting the trouble in the. ਹੁਣ ਇਹ ਹੈ ਕਿ ਗੁੰਡਾਗਰਦੀ ਯੋਗੀ ਅਦਿੱਤਿਆ, ਕਿਉਂਕਿ ਇਹ ਹੁਣ ਕਾਸਟ ਬੇਸਡ ਵਾਇਲੈਂਸ ਹੋ ਰਹੀ ਹੈ ਯੂਪੀ ਦੇ ਵਿੱਚ ਇਸ ਵੇਲੇ, ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਮੁਸਲਮਾਨਾਂ ਦੇ ਖਿਲਾਫ, ਦਲਿਤਾਂ ਦੇ ਖਿਲਾਫ ਹਿੰਸਕ ਵਾਰਦਾਤਾਂ ਹੋ ਰਹੀਆਂ ਨੇ।
ਜੀ।
ਪਰ ਇਹ ਕਹਿ ਰਹੇ ਨੇ ਕਿ ਜੀ ਉਹਨਾਂ ਦੀ ਪੁਲਿਸ ਕਹਿ ਰਹੀ ਹੈ ਜੀ ਇਹ ਦੇਖੋ ਜੀ ਦਲਿਤ ਬਾਹਰੋਂ ਆ ਗਏ, ਉਹਨਾਂ ਨੇ ਆ ਕੇ ਗੜਬੜ ਕੀਤੀ ਹੈ। ਔਰ ਉਹਨਾਂ ਨੇ ਕਿਹਾ ਜੀ ਪਹਿਲਾਂ ਸਿਰਫ ਥੋੜੇ ਸਟੂਡੈਂਟ ਸੀ, ਜਦੋਂ ਇਹ ਆਏ ਤੇ ਇਹ ਗੜਬੜ ਹੋਇਆ ਔਰ ਇਹ ਸਾਰਾ ਚਾਰਜ ਜਿਹੜਾ ਪੁਲਿਸ ਲਾ ਰਹੀ ਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ 'ਚ ਦਲਿਤਾਂ ਦੇ ਉੱਤੇ ਹੋਰ ਵੀ ਜਿਹੜਾ ਹੈ ਜ਼ੁਲਮ ਦੀ ਲਾਈਨ ਹੈ। ਔਰ ਹੁਣ ਬਹੁਤਿਆਂ ਨੂੰ ਲੱਗੇਗਾ ਕਿ ਅਸੀਂ ਦਿੱਲੀ ਜਾਂ ਯੂਪੀ ਤੱਕ ਹੀ ਹੈ, punjab ਦੀ ਵੀ ਗੱਲ ਕਰ ਲਈਏ।
ਜੀ।
ਜਦੋਂ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਹਿੰਦੂਤਵੀਆਂ ਦਾ ਸ਼ੋਅ ਬॉय ਤਾਜ਼ਾ ਤਾਜ਼ਾ ਬਣਿਆ, ਉਸ ਰੰਗ ਦੇ ਵਿੱਚ ਉਹਦੇ ਪੁਰਖਿਆਂ ਦੇ ਖੂਨ ਦੇ ਉਬਾਲੇ ਖਾਣ ਦੀ ਗੱਲ ਕੀਤੀ ਤੇ ਕੁਛ ਨੇ ਸਾਨੂੰ ਇਹ ਕਿਹਾ ਕਿ ਜੀ ਨਹੀਂ, ਉਹਦਾ ਜਿਹੜਾ ਕੈਨੇਡਾ ਮਾਮਲੇ 'ਚ ਉਹਦਾ ਰਿਐਕਸ਼ਨ ਹੈ ਕਿਉਂਕਿ ਉਹਨੂੰ ਕੈਨੇਡਾ ਦਾ ਵੀਜ਼ਾ ਡਿਨਾਈ ਕੀਤਾ ਉਹਦੇ ਤੇ ਹੈ। ਪਰ ਹੁਣ ਇਹ ਉਹਦਾ ਇੱਕ ਇੱਕ ਰੰਗ ਇਹ ਦੱਸ ਰਿਹਾ ਕਿ ਕਿਵੇਂ ਅਮਰਿੰਦਰ ਸਿੰਘ ਬਿਲਕੁਲ ਹਿੰਦੂਤਵੀਆਂ ਦੀ ਪੈੜ ਚਾਲ ਦੇ ਉੱਤੇ ਜਾਂ ਉਹਨਾਂ ਦੀ ਸਕ੍ਰਿਪਟ ਦੇ ਉੱਤੇ ਕੰਮ ਕਰ ਰਹੇ।
ਜੀ।
ਔਰ ਇੱਕ ਖਬਰ ਤਾਂ ਇਮੀਡੀਏਟਲੀ ਉਹਦੇ ਚੀਫ ਮਿਨਿਸਟਰ ਬਣਨ ਤੋਂ ਬਾਅਦ ਆਈ ਸੀ। ਹਾਲਾਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਣ ਤਾਂ ਉਹਨੂੰ ਮਹੀਨਾ ਡੇਢ ਲੱਗ ਗਿਆ, ਪਰ ਜਿਹੜੇ ਮੁੱਢਲੇ ਉਹਦੇ ਦਿਨ ਸੀ ਉਹਦੇ ਚੋਂ ਖਾਸ ਤੌਰ ਤੇ ਕੇਪੀ ਗਿੱਲ ਨੂੰ ਮਿਲਣ ਦੇ ਲਈ ਉਹਦੇ ਘਰ ਦਿੱਲੀ 'ਚ ਗਿਆ ਔਰ ਸਪੈਸ਼ਲੀ ਬੁਕੇ ਫੁੱਲਾਂ ਦਾ ਗੁਲਦਸਤਾ ਲੈ ਕੇ, ਔਰ ਇਹੀ ਆਪਣੇ ਆਪ ਦੇ ਵਿੱਚ ਜ਼ਾਹਰ ਸੀ ਕਿ ਵੀ ਉਹ ਕੀ ਮੈਸੇਜ ਦੇ ਰਿਹਾ ਕਿ ਬੁੱਚੜ ਆਫ punjab, ਜਿਹਦੇ ਹੱਥ ਹਜ਼ਾਰਾਂ ਸਿੱਖਾਂ ਦੇ ਖੂਨ ਨਾਲ ਰੰਗੇ ਹੋਏ ਨੇ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ।
ਜੀ।
ਔਰ ਅੱਜ ਜਿਹੜੀ ਖਬਰ ਹੈ ਉਸ ਦਾ ਈਵਨ ਅਕਾਲੀ, ਜਿਹੜਾ ਹਾਲਾਂਕਿ ਅਕਾਲੀਆਂ ਬਾਰੇ ਪ੍ਰਕਾਸ਼ ਸਿੰਘ ਬਾਦਲ ਬਾਰੇ ਜ਼ਿਕਰ ਆਇਆ ਹੈ ਡਿਫਰੈਂਟ ਇਸ 'ਚ ਹੁਣ ਬੁੱਕਸ ਵੀ ਕੋਟ ਹੁੰਦਾ ਹੈ ਕਿ ਉਹ 92 94 ਦੇ ਦੌਰ ਜਦੋਂ punjab 'ਚ ਨੌਜਵਾਨੀ ਦਾ ਕਤਲੇਆਮ ਬੇਅੰਤ ਕੇਪੀ ਗਿੱਲ ਦੀ ਜੋੜੀ ਕਰ ਰਹੀ ਸੀ, ਇਹ ਉਹਨੂੰ ਕੇਪੀ ਗਿੱਲ ਨੂੰ ਲਗਾਤਾਰ ਮਿਲਦਾ ਸੀ।
ਜੀ।
ਔਰ ਕੀ ਗੱਲਾਂ ਹੁੰਦੀਆਂ ਸੀ ਜਾਂ ਕੀ ਏਜੰਡਾ ਸੀ ਇਹ ਤਾਂ ਹੁਣ ਜਾਂ ਉਹ ਜਾਣਦੇ ਨੇ ਜਾਂ ਰੱਬ ਜਾਣਦਾ, ਪਰ ਮਿਲਦੇ ਰਹਿਣਾ ਰੈਗੂਲਰਲੀ ਇਹੀ ਆਪਣੇ ਆਪ 'ਚ ਸਬੂਤ ਹੈ ਕਿ ਉਹ ਇਸ ਕੰਸਪੀਰੇਸੀ ਦਾ ਹਿੱਸਾ ਸੀ।
ਜੀ।
ਪਰ ਹੁਣ ਅਕਾਲੀਆਂ ਦੀ ਵੀ ਮਜਬੂਰੀ ਬਣੀ ਹੈ ਕਿਉਂਕਿ ਪਾਵਰ ਤੋਂ ਬਾਹਰ ਨੇ ਉਹ, ਭਾਵੇਂ ਹੁਣ ਗੁਰਦੁਆਰਾ ਗਿਆਨ ਗੋਦੜੀ ਦਾ ਮੁੱਦਾ ਹੋਏ ਜਾਂ ਇੰਦੌਰ ਮੱਧ ਪ੍ਰਦੇਸ਼ ਦੇ ਵਿੱਚ ਸਿਕਲੀਗਰਾਂ ਨਾਲ ਹੋ ਰਿਹਾ ਵਰਤਾਰਾ ਹੋਏ, ਉਹ ਸਾਰੇ ਦੇ ਉੱਤੇ ਵੀ ਉਹ ਜਿਹੜੇ ਨੇ ਬਿਆਨਬਾਜ਼ੀ ਕਰ ਰਹੇ ਨੇ।
ਜੀ।
ਪਰ ਅੱਜ ਜਿਹੜੀ ਖਬਰ ਸ਼ਾਇਦ ਜੇ ਅਕਾਲੀਆਂ ਦਾ ਬਿਆਨ ਨਾ ਆਉਂਦਾ ਤੇ ਮੀਡੀਆ ਵੀ ਇਸ ਨੂੰ ਗੋਲ ਕਰ ਦਿੰਦਾ ਹੈ ਜਿਵੇਂ ਬਾਕੀਆਂ ਨੂੰ ਕਰਦਾ ਹੈ, ਉਹ ਇਹ ਹੈ ਕਿ ਇੱਕ ਸਪੈਸ਼ਲੀ ਇਕਵਿਪਡ ਐਂਬੂਲੈਂਸ ਜਿਹੜੀ ਕਿ punjab 'ਚ ਲੋਕਾਂ ਦੀ ਸੇਵਾ ਤੇ ਲੱਗੀ ਹੋਈ ਸੀ, ਜਿਹਦੇ 'ਚ ਸਾਰੇ ਕਿਸਮ ਦੇ ਜਿਹੜੀਆਂ ਨੇ ਐਮਰਜੈਂਸੀ ਸੀ, ਉਹ ਅਮਰਿੰਦਰ ਨੇ ਲਿਜਾ ਕੇ ਕੇਪੀ ਗਿੱਲ ਦੇ ਘਰ ਦੇ ਬਾਹਰ ਦਿੱਲੀ 'ਚ ਖੜੀ ਕਰ ਦਿੱਤੀ ਹੈ ਕਿ ਜੀ ਕਿਤੇ ਗਿੱਲ ਨੂੰ ਲੋੜ ਹੋਏ ਹਨੇਰੇ ਸਵੇਰੇ 24 ਘੰਟੇ ਜੇ ਕਿਤੇ ਨਿੱਛ ਵੀ ਆਏ ਤੇ ਉਹ ਜਿਹੜੀ ਐਂਬੂਲੈਂਸ ਬਾਹਰ ਹੋਏਗੀ ਉਹਨੂੰ ਲਿਜਾਣ ਦੇ ਲਈ।
ਜੀ।
ਔਰ ਸ਼੍ਰੋਮਣੀ ਅਕਾਲੀ ਦਲ ਨੇ ਇਸ ਦੇ ਉੱਤੇ ਆਬਜੈਕਟ ਕੀਤਾ ਔਰ ਖਬਰ ਹੈ Shiromani Akali Dal objects to ambulance for Gill.
The Shiromani Akali Dal today took exception to the withdrawal of a high-tech ambulance engaged in serving the people of the border district of Fazilka. ਔਰ ਇਹ ਫਾਜ਼ਿਲਕਾ ਦੇ ਜ਼ਿਲ੍ਹੇ ਦੀ ਜਿਹੜੀ ਐਂਬੂਲੈਂਸ ਸੀ, ਲੇਟੈਸਟ ਟੈਕਨੋਲੋਜੀ ਦੇ ਨਾਲ ਜਿਹੜੀ ਇਕਵਿਪਡ ਸੀ, ਉਹ ਉਹਨੇ ਲਿਜਾ ਕੇ ਉੱਥੇ ਖੜੀ ਕਰ ਦਿੱਤੀ ਹੈ।
ਜੀ
In a statement here, party MP Prem Singh Chandumajra said it was shocking that the ambulance had been sent to Delhi to be posted outside the residence of former state police chief KPS Gill. Fazilka ਦੇ ਲੋਕਾਂ ਲਈ ਉਹ ਐਂਬੂਲੈਂਸ ਨਹੀਂ ਹੈ ਔਰ ਉਹਨੂੰ ਉਚੇਚਾ ਦਿੱਲੀ ਦੇ ਵਿੱਚ KP Gill ਦੇ ਘਰ ਦੇ ਬਾਹਰ ਤਾਇਨਾਤ ਕਰ ਦਿੱਤਾ ਗਿਆ। The Akali leader said that by doing so, the government had proved how concerned it was about the common people. ਇੱਕ ਪਾਸੇ ਕਾਮਨ ਬੰਦੇ ਨੇ ਜਿਨ੍ਹਾਂ ਨੂੰ ਇਹ ਸੇਵਾਵਾਂ ਹਾਸਲ ਨਹੀਂ ਹੋਣਗੀਆਂ, ਤੇ ਉਸ ਬੁੱਚੜ ਦੇ ਲਈ ਜਿਹੜਾ ਇੰਨਾ ਦਰਦ ਅਮਰਿੰਦਰ ਦੇ ਦਿਲ ਦੇ ਵਿੱਚ ਹੁਣ ਪੈਦਾ ਹੋਇਆ ਹੈ ਕਿ ਉਹਨੂੰ ਇਹ ਐਂਬੂਲੈਂਸ ਸਰਵਿਸ ਪ੍ਰੋਵਾਈਡ ਕੀਤੀ ਹੈ।
ਜੀ
Telling the government to correct this act of misgovernance immediately, the MP said that the State Health System Corporation should explain why it has bent rules in this regard. The corporation should tell Punjabis if its jurisdiction has been expanded to cover the state of Delhi. ਹੁਣ ਤੁਸੀਂ ਦੇਖੋ ਵੀ ਜੇ ਤੁਸੀਂ ਚੰਦੂ ਮਾਜਰੇ ਦੀ ਸਟੇਟਮੈਂਟ ਵੀ ਦੇਖੋ, ਕੇਪੀ ਗਿੱਲ ਦੇ ਖਿਲਾਫ ਉਹਨੇ ਕੁਝ ਨਹੀਂ ਕਿਹਾ। ਜਦੋਂ ਤੁਸੀਂ ਦੇਖਦੇ ਹੋ ਕਿ ਇਨ ਕਾਹੂਟਸ ਕੀ ਹੁੰਦਾ ਹੈ, ਉਹਨੇ ਇਹ ਨਹੀਂ ਕਿਹਾ ਕਿ ਵੀ ਉਹ ਬੁੱਚੜ ਜਿਹੜਾ ਹੈ, ਜਿਹਨੂੰ ਲਿਆ ਕੇ ਟਰਾਇਲ ਕੀਤਾ ਜਾਣਾ ਚਾਹੀਦਾ ਔਰ ਹੈਂਗ ਕੀਤਾ ਜਾਣਾ ਚਾਹੀਦਾ ਹੈ, ਤੋ ਉਹਨੂੰ ਜਿਹੜਾ ਤੁਸੀਂ ਦੇ ਰਹੇ ਹੋ।
ਜੀ
ਉਹ ਕਹਿ ਰਹੇ ਜੀ ਇਹ ਦੇਖਣ ਕਿ ਜੁਰਿਸਡਿਕਸ਼ਨ ਕਿ punjab ਦੀ ਐਂਬੂਲੈਂਸ ਜਿਹੜੀ punjab ਦੇ ਇੱਕ ਜ਼ਿਲ੍ਹੇ ਦੇ ਲੋਕਾਂ ਲਈ ਹੈ, ਉਹ ਦਿੱਲੀ ਕੇਪੀ ਗਿੱਲ ਦੀ ਸਰਵਿਸ ਤੇ ਹੈ। ਔਰ ਹੁਣ ਜਿਹੜੇ ਅਮਰਿੰਦਰ ਦੇ ਐਡਮਾਇਰਰ ਔਰ ਜਿਹੜੇ ਇਹ ਸਮਝਦੇ ਨੇ ਕਿ ਜੀ ਨਹੀਂ ਨਹੀਂ ਨਹੀਂ, ਉਹ ਸਿੰਗਲ ਐਕਟ ਸੀ, ਹੁਣ ਇਦਾਂ ਦੇ ਜਿਹੜੀ ਇਸ ਦੀਆਂ ਕਰਤੂਤਾਂ ਨੇ ਜਿਹੜੀਆਂ ਬਿਲਕੁਲ punjab ਜਾਂ ਸਿੱਖਾਂ ਦੇ ਜ਼ਖਮਾਂ ਤੇ ਜਿਹੜਾ ਉਹ ਮਣਾ ਮੂੰਹ ਹੀ ਲੂਣ ਸੁੱਟਣ ਵਾਲੀਆਂ ਕਾਰਵਾਈਆਂ ਨੇ, ਇਹਨਾਂ ਨੂੰ ਕਿਵੇਂ ਐਕਸਪਲੇਨ ਕਰਨਗੇ?
ਜੀ ਡਾਕਟਰ ਸਾਹਿਬ, ਬਿਲਕੁਲ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।